ਸਰ, ਅੱਜ ਇੱਕ ਕਿਸਾਨ ਮਜ਼ਦੂਰ ਜਥੇਬੰਦੀ ਵੱਲੋਂ ਧਰਨਾ ਲਗਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਸਾਡੇ ਆ ਲੱਖੇ ਵਾਲੀ ਦੇ ਵਿੱਚ ਇੱਕ ਟਿੱਬਾ ਜੀ, ਇੱਥੇ ਭਾਟ ਬਰਾਦਰੀ ਦੇ ਕਾਫੀ ਲੋਕ ਰਹਿੰਦੇ ਆ। ਇਹਨਾਂ ਦੇ ਇੱਕ ਆਦਮੀ ਦੀ ਡੈਥ ਹੋ ਗਈ ਜੀ ਪਰਸੋਂ, ਅਤੇ ਇਹਨਾਂ ਨੇ ਸਾਨੂੰ ਕਹਿੰਦੇ ਆ ਕੇ ਗਏ, ਸਾਡਾ ਬੰਦਾ ਫਾਹਾ ਲੈ ਗਿਆ। ਕੋਈ ਇਹਨੇ ਸਾਨੂੰ ਮੌਕਾ ਨਹੀਂ ਵਿਖਾਇਆ, ਨਾ ਹੀ ਸਾਨੂੰ ਇਹਨਾਂ ਨੇ ਕੋਈ ਚਲੋ ਚੀਜ਼ਾਂ ਦੀ ਕੋਈ ਫੋਟੋ ਵੇਖ ਲੈਂਦੇ, ਲਾ ਲੈਂਦੇ, ਨਹੀਂ ਸਾਡਾ ਬੰਦਾ ਫਾਹਾ ਲੈ ਗਿਆ। ਫਿਰ ਥੋੜ੍ਹੇ ਚਿਰ ਪਿੱਛੋਂ ਵਿੱਚ ਕੁਛ ਬੰਦੇ ਕਹਿਣ ਲੱਗ ਪਏ ਜੀ ਇਹਦਾ ਇਹਨੂੰ ਹਾਰਟ ਅਟੈਕ ਹੋਇਆ ਵਾ। ਲਾਸ਼ ਨੂੰ ਇਹ ਚੱਕ ਕੇ ਹਸਪਤਾਲ ਲੈ ਗਏ ਨੇ। ਹੁਣ ਇਹ ਜਿਹਦੀ ਇਹਦੀ ਘਰ ਵਾਲੀ ਗਈ ਨੂੰ ਕਾਫੀ ਦੇਰ ਹੋ ਗਈ, ਦੋ ਬੱਚੇ ਛੱਡ ਗਈ ਆ, ਦੋ ਬੱਚੇ ਦੇ ਕੋਲ ਨੇ। ਹੁਣ ਲਿਜਾਣ ਵਾਲੇ ਦੇ ਕਹਿੰਦੇ ਉਹਨਾਂ ਦੇ ਪਰਚਾ ਦਰਜ ਕਰੋ। ਮੈਂ ਕਿਹਾ ਜੀ ਪੋਸਟਮਾਰਟਮ ਕਰਾਓ, ਪੋਸਟਮਾਰਟਮ ਰਿਪੋਰਟ ਤੋਂ ਜੋ ਵੀ ਜੋ ਕੋਈ ਆਊਗਾ ਅਸੀਂ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਾਂਗੇ। ਆਫਟਰ ਪੋਸਟਮਾਰਟਮ ਕਾਰਵਾਈ ਕਰਨ ਨੂੰ ਤਿਆਰ ਹਾਂ ਅਸੀਂ।
ਪੁਲਿਸ ਤੇ ਵੀ ਕੁਝ ਦੋਸ਼ ਲੱਗ ਰਹੇ ਆ ਕਿ ਪੁਲਿਸ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਗਈ।
ਨਹੀਂ ਜੀ, ਬਿਲਕੁਲ ਸੁਣੀ ਹੈ ਜੀ, ਜੋ ਸਾਡੇ ਕੋਲ ਆਈ ਆ ਅਸੀਂ ਇਹਨਾਂ ਨੂੰ ਸੁਣੀ ਆ। ਅਸੀਂ ਤਾਂ ਇਹਨਾਂ ਨੂੰ ਕਹਿ ਵੀ ਅਸੀਂ ਗਰੀਬ, ਜੇ ਕਿਸੇ ਦਾ ਧੱਕਾ ਹੋਇਆ ਤਾਂ ਮਦਦ ਕਰਾਂਗੇ ਪੂਰੀ, ਜੇ ਕਿਸੇ ਨੇ ਕੋਈ ਗੁਨਾਹ ਕੀਤਾ ਉਹਦੇ ਖਿਲਾਫ ਕਾਰਵਾਈ ਕਰਾਂਗੇ।